ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗਸ ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦਾ ਜਿਹੜਾ ਵਲੌਗ ਹੈ ਆਪਣਾ, ਉਹ ਹੈਗਾ ਸਿਲਾਈ ਵਾਲੀਆਂ ਭੈਣਾਂ ਲਈ, ਸੂਟਾਂ ਦੀਆਂ ਸ਼ੌਕੀਨ ਭੈਣਾਂ ਲਈ, ਜਿਨ੍ਹਾਂ ਨੂੰ ਸੂਟਾਂ ਦਾ ਬਹੁਤ ਹੁੰਦਾ ਵੀ ਸੂਟ ਕਿਸ ਤਰ੍ਹਾਂ ਦੇ ਆ, ਅਸੀਂ ਆਹ ਸੂਟ ਦੇਖਣੇ ਆ, ਆਹ ਸੂਟ ਪਾਉਣੇ ਆ, ਮਤਲਬ ਸੂਟਾਂ ਦਾ ਬਹੁਤ ਚਾਅ ਹੁੰਦਾ ਜਿਨ੍ਹਾਂ ਨੂੰ। ਸੋ ਅੱਜ ਆਪਾਂ ਕੱਪੜਿਆਂ ਦੀ ਜਿਹੜੀ ਉਹ ਸ਼ਾਪਿੰਗ ਕਰਨ ਚੱਲੇ ਆ। ਸੋ ਆਪਾਂ ਜਿਹੜੀ ਸ਼ਾਪਿੰਗ ਆ ਸੂਟਾਂ ਦੀ, ਪਹਿਲਾਂ ਕਾਫੀ ਦਿਨ ਹੋ ਗਏ ਆ ਥੋੜ੍ਹੀ ਜਿਹੀ ਟੈਨਸ਼ਨ 'ਚ ਲੰਘ ਰਹੇ ਸੀਗੇ। ਬੱਚਾ ਹਰਿੰਦਰ, ਜਿਵੇਂ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ, ਉਹਦੀ ਟੈਨਸ਼ਨ ਸੀਗੀ। ਸੋ ਅੱਜ ਆਪਾਂ ਸੋਚਿਆ ਚਲੋ ਸ਼ਾਪਿੰਗ ਕਰ ਆਈਏ। ਸੋ ਮੰਮੀ ਕੋਲੇ ਥੋੜ੍ਹੇ ਬਹੁਤੇ ਪੈਸੇ ਹੁੰਦੇ ਜਿਹੜੀ ਸ਼ਾਪਿੰਗ ਕਰਦੇ ਆ। ਪਹਿਲਾਂ ਆਪਾਂ ਤੁਹਾਨੂੰ ਇਹ ਦੱਸਦੀ ਵੀ ਅਸੀਂ ਆਪਦੇ ਪੈਸਿਆਂ 'ਤੇ ਕਰਦੇ ਆ, ਸਾਡੇ ਕੋਲੇ ਸਿਲਾਈ ਵਾਲੇ ਪੈਸੇ ਹੁੰਦੇ ਆ। ਮੰਮੀ ਨੂੰ ਵੀ ਜਿਵੇਂ ਕੋਈ ਦੇ ਜਾਂਦੇ ਆ, ਮੰਮੀ ਕੋਲੇ ਪੈਸੇ ਹੁੰਦੇ ਆ, ਫਿਰ ਮੰਮੀ ਸਾਨੂੰ ਦੇ ਦਿੰਦੇ ਆ ਵੀ ਮੇਰੇ ਵਾਸਤੇ ਵੀ ਲੈ ਆਇਓ, ਅਸੀਂ ਆਪਦੇ ਵਾਸਤੇ ਵੀ ਵਿੱਚੋਂ ਲੈ ਆਈਦੇ ਆ, ਠੀਕ ਆ। ਤੋ ਆਪਾਂ ਜਿਹੜੀ ਸ਼ਾਪਿੰਗ ਉਹ ਇੱਥੋਂ ਨਹੀਂ ਕਰਦੇ, ਤਲਵੰਡੀ ਤੋਂ ਨਹੀਂ ਕਰਦੇ, ਜ਼ਿਆਦਾਤਰ ਕੱਪੜਾ ਆਪਾਂ ਫਿਰੋਜ਼ਪੁਰੋਂ ਹੀ ਖਰੀਦਦੇ ਆ। ਸੋ ਅੱਜ ਵੀ ਆਪਾਂ ਉੱਥੇ ਹੀ ਚੱਲੇ ਆ ਕੱਪੜੇ ਲੈਣ, ਤੇ ਤੁਹਾਨੂੰ ਵੀ ਲੈ ਕੇ ਚੱਲਦੇ ਆ ਨਾਲ, ਤੁਹਾਨੂੰ ਵੀ ਦਿਖਾਉਂਦੇ ਆ ਵੀ ਆਪਾਂ ਕਿਹੋ ਜਿਹੇ ਕੱਪੜੇ ਲੈ ਕੇ ਆਉਂਦੇ ਆ ਉੱਥੋਂ।
ਹਾਂਜੀ, ਆਪਾਂ ਘਰੇ ਆ ਗਏ ਸੀ ਸ਼ਾਪਿੰਗ ਕਰਕੇ ਤੇ ਘਰੇ ਆ ਗਏ ਸੀ ਆਪਾਂ।
ਸਿਰ ਬਹੁਤ ਜ਼ਿਆਦਾ ਦੁਖ ਰਿਹਾ।
ਬਾਜ਼ਾਰ ਜਾ ਕੇ ਵੀ ਨਾ ਬਹੁਤ ਜ਼ਿਆਦਾ ਪਰੇਸ਼ਾਨੀ ਜੀ ਹੁੰਦੀ ਆ, ਕਿਉਂਕਿ ਸਾਨੂੰ ਆਦਤ ਪਈ ਆ ਖੇਤ ਦੇ ਵਿੱਚ ਰਹਿਣ ਦੀ, ਸ਼ਾਂਤ ਸ਼ਾਂਤ ਜਿਹੜਾ ਮਾਹੌਲ ਆ, ਸ਼ਾਂਤ ਮਾਹੌਲ ਦੇ ਵਿੱਚ ਰਹਿਣ ਦੀ ਸਾਨੂੰ ਆਦਤ ਪਈ ਆ।
ਸ਼ਾਂਤੀ ਸ਼ਾਂਤੀ ਚ ਰਹਿਣ।
ਸਾਨੂੰ ਪਿੰਡਾਂ ਵਿੱਚ ਵੀ ਜਾ ਕੇ ਰੌਲਾ ਰੱਪਾ ਜਿਹਾ ਜ਼ਿਆਦਾ ਲੱਗਦਾ ਤੇ ਫਿਰ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ ਜਾ ਕੇ ਤਾਂ ਪਤਾ ਹੀ ਹੈ ਤੁਹਾਨੂੰ ਵੀ ਕਿੰਨਾ ਉੱਥੇ ਦਾ ਸ਼ੋਰ ਸ਼ਰਾਬਾ ਹੁੰਦਾ। ਆ ਕੇ ਜਿਹੜਾ ਵੀ ਬਹੁਤ ਜ਼ਿਆਦਾ ਸਿਰ ਦਰਦ ਕਰਨ ਲੱਗ ਜਾਂਦੇ ਆ। ਆਪਾਂ ਥੋੜ੍ਹੀ ਜਿਹੀ ਸ਼ਾਪਿੰਗ ਕਰਕੇ ਲਿਆਏ ਆ, ਉਹ ਤੁਹਾਨੂੰ ਦਿਖਾ ਦਿੰਨੇ ਆ। ਬੁੜੀਆਂ ਕੋਲੇ ਤਾਂ ਵੈਸੇ ਜਿੰਨੇ ਸੂਟ ਹੋਣ ਬੁੜੀਆਂ ਦਾ ਢਿੱਡ ਨਹੀਂ ਭਰਦਾ ਹੈਗਾ,
ਮੈਂ ਕਹਿਣ ਹੀ ਲੱਗੀ ਸੀ, ਬੁੜੀਆਂ ਕਦੇ ਵੀ ਸੂਟਾਂ ਤੋਂ ਰੱਜਦੀਆਂ ਨਹੀਂ, ਪਰ ਜਿਨ੍ਹਾਂ ਨੂੰ ਸ਼ੌਂਕ ਆ ਜਾਂ ਜਿਹੜੀ ਚੀਜ਼ ਦਾ ਆਪਾਂ ਨੂੰ ਜ਼ਰੂਰਤ ਹੁੰਦੀ ਆ ਨਾ, ਉਹ ਲੈਣੀ ਵੀ ਪੈਂਦੀ ਆ, ਕਿਉਂਕਿ ਗਰਮੀਆਂ ਵਾਲੇ ਜਿਹੜੇ ਕੱਪੜੇ ਹੁੰਦੇ ਆ ਨਾ, ਉਹ ਫਟ ਜਾਂਦੇ ਆ, ਛੇਤੀ ਫਟ ਜਾਂਦੇ ਆ, ਤੇ ਫਿਰ ਉਹ ਗਰਮੀ ਵਾਲੇ ਕੱਪੜੇ ਆਪਾਂ ਨੂੰ ਜ਼ਿਆਦਾ ਚਾਹੀਦੇ ਹੁੰਦੇ ਆ।
ਰੱਜਦੀਆਂ ਨਹੀਂ ਗੀਆਂ। ਹਾਂ, ਗਰਮੀ ਵਾਲੇ ਕੱਪੜੇ ਜ਼ਿਆਦਾ ਚਾਹੀਦੇ ਹੁੰਦੇ ਆ ਉਹ। ਹਾਂ,
ਸੋ ਅੱਜ ਆਪਾਂ ਵੀ ਲੈਣ ਤਾਂ ਵੈਸੇ ਆਪਾਂ ਇੱਕ ਇੱਕ ਸੂਟ ਹੀ ਗਏ ਸੀ। ਮੰਮੀ ਨੇ ਵੀ ਕਿਹਾ ਸੀ ਮੈਨੂੰ ਇੱਕ ਸੂਟ ਲਿਆ ਦਿਓ, ਤੇ ਅਸੀਂ ਵੀ ਸੋਚਿਆ ਸੀ ਵੀ ਅਸੀਂ ਇੱਕ ਇੱਕ ਸੂਟ ਹੀ ਲੈ ਕੇ ਆਉਣਾ, ਪਰ ਉੱਥੇ ਗਈਆਂ ਸਾਨੂੰ ਸੂਟ ਵਧੀਆ ਲੱਗੇ, ਤੇ ਫਿਰ ਅਸੀਂ ਮੰਮੀ ਵਾਸਤੇ ਵੀ ਦੋ ਸੂਟ ਲੈ ਲਏ ਤੇ ਅਸੀਂ ਆਪਦੇ ਵਾਸਤੇ ਵੀ ਦੋ ਦੋ। ਮੈਂ ਦੋਵਾਂ ਤੇ ਵੀ ਨਹੀਂ ਖੜੀ, ਮੈਂ ਤਿੰਨ ਲਏ, ਮੈਂ ਤਿੰਨ ਸੂਟ ਲੈ ਆਈ। ਤੇ ਆਪਾਂ ਵੇਖੋ।
ਬੁੜੀਆਂ ਦੀ ਤਾਂ ਬਸ ਉਹ ਗੱਲ ਹੁੰਦੀ ਆ ਵੀ ਪਾਉਣ ਨੂੰ ਕੱਪੜਾ ਨਹੀਂ ਤੇ ਰੱਖਣ ਨੂੰ ਥਾਂ ਹੈ ਨੀ ਗੀ।
ਥਾਂ ਹੈ ਨਹੀਂ। ਹਾਂ,
ਜਦੋਂ ਪਾਉਣੇ ਹੁੰਦੇ ਉਦੋਂ ਆਖੀਦਾ ਹੁਣ ਕਿਹੜਾ ਪਾਈਏ, ਹੁਣ ਕਿਹੜਾ ਪਾਈਏ, ਜਦੋਂ ਵੀ ਕਿਤੇ ਜਾਣਾ ਹੁੰਦਾ।
ਆਹ ਵੇਖੋ ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਗਏ ਸੀ ਸ਼ਾਪਿੰਗ ਕਰਨ ਫਿਰੋਜ਼ਪੁਰ ਪਿਆਰੇ ਦੇ ਡਿਪੂ ਤੇ। ਆਪਾਂ ਇੱਥੇ ਹੀ ਜਾਂਦੇ ਆ ਕਿਉਂਕਿ ਵਿਆਹ ਤੋਂ ਪਹਿਲਾਂ ਤੋਂ ਅਸੀਂ ਹਨਾ ਆਦਤ ਆ ਸਾਨੂੰ।
ਹਾਂ, ਸਾਡੇ ਪੇਕੇ ਪਿੰਡ ਤੋਂ, ਕਿਉਂਕਿ ਸਾਨੂੰ ਫਿਰੋਜ਼ਪੁਰ ਜਿਹੜਾ ਸ਼ਹਿਰ ਲੱਗਦਾ ਉਧਰੋਂ ਨੇੜੇ ਪੈਂਦਾ ਤੇ ਉੱਥੋਂ ਤੋਂ ਹੀ ਆਦਤ ਬਣੀ ਹੋਈ ਹੈ। ਸਾਨੂੰ ਕੱਪੜਾ ਵੀ ਜਿਹੜਾ ਉੱਥੋਂ ਹੀ ਵਧੀਆ ਲੱਗਦਾ। ਇੱਥੋਂ ਤਲਵੰਡੀ ਤੋਂ ਅਸੀਂ ਬਹੁਤ ਘੱਟ ਕੱਪੜਾ ਖਰੀਦਦੇ ਹਾਂ ਤੇ ਹਮੇਸ਼ਾ ਅਸੀਂ ਉੱਥੇ ਹੀ ਜਾਈਦਾ ਕੱਪੜੇ ਖਰੀਦਣ ਵਾਸਤੇ।
ਆਹ ਵੇਖੋ ਜੀ, ਇੰਨੀ ਸ਼ਾਪਿੰਗ ਕਰਕੇ ਆਏ ਆ ਆਪਾਂ, ਪਰ ਪੈਸੇ ਦਾ ਕੁਛ ਨਹੀਂ ਬਣਦਾ ਹਨਾ।
ਸਹੀ ਗੱਲ ਆ।
ਇੰਨੇ ਇੱਕ ਸੂਟਾਂ ਤੇ ਅਸੀਂ ਇੰਨੇ ਪੈਸੇ ਲਾਏ ਆ।
ਇੱਕ ਸੂਟ ਇਹ ਲੈ ਕੇ ਆਂਦਾ, ਇਹਨਾਂ ਦੇ ਨਾਲ ਮਸਲੀਨ ਦੇ ਦੁਪੱਟੇ ਆ, ਕਾਟਨ ਦੇ ਸੂਟ ਆ ਇਹ ਤੇ ਨਾਲ ਮਸਲੀਨ ਦੇ ਦੁਪੱਟੇ ਆ।
ਦੁਪੱਟੇ ਬਹੁਤ ਸੋਹਣੇ ਬਣੇ ਸੀ, ਤਾਂ ਹੀ ਸਾਨੂੰ ਮਤਲਬ ਵਧੀਆ ਲੱਗੇ ਸੂਟ ਤਾਂ ਅਸੀਂ ਦੋ ਦੋ ਲੈ ਲਏ।
ਹਾਂ, ਖੁੱਲੇ ਡੁੱਲੇ। ਆ ਦੇਖੋ, ਇਸ ਤਰ੍ਹਾਂ ਮਸਲੀਨ ਦੇ ਦੁਪੱਟੇ ਆ ਤੇ ਕਾਟਨ ਦੇ ਸੂਟ ਆ ਇਹ। ਗਰਮੀ ਦੇ ਵਿੱਚ ਤਾਂ ਕਿਉਂਕਿ ਇਹਨਾਂ ਸੂਟਾਂ ਦੇ ਵਿੱਚ ਜਿਹੜੀ ਆਰਾਮਦਾਰੀ ਰਹਿੰਦੀ ਆ ਉਹ। ਹਾਂਜੀ, ਆਹ ਦੇਖੋ, ਇਹ ਮਸਲੀਨ ਦਾ ਦੁਪੱਟਾ ਤੇ ਕਾਟਨ ਦਾ ਸੂਟ ਆ। ਇਹ ਜ਼ਿਆਦਾਤਰ ਸਾਰੇ ਸੂਟ ਹੀ ਆ ਜਿਹੜੇ ਮੈਚਿੰਗ ਆ, ਪਲੇਨ ਸਲਵਾਰਾਂ ਦੇ ਨਾਲ ਆ। ਕਾਟਨ ਦੇ ਸੂਟ ਆ ਇਹ ਤੇ ਪਲੇਨ ਸਲਵਾਰਾਂ ਨਾਲ, ਤੇ ਸਾਰਿਆਂ ਨਾਲ ਹੀ ਜ਼ਿਆਦਾਤਰ ਮਸਲੀਨ ਦੇ ਜਿਹੜੇ ਦੁਪੱਟੇ ਆ। ਸਾਨੂੰ ਸੋਹਣੇ ਲੱਗੇ ਕਰਕੇ ਅਸੀਂ ਤਾਂ ਹੀ ਫਿਰ ਦੋ ਦੋ ਲੈ ਲਏ।
ਹਾਂ, ਅਸੀਂ ਇੱਕ ਇੱਕ ਸੂਟ ਲੈਣ ਗਈਆਂ ਸੀ ਘਰੋਂ ਤੇ ਅਸੀਂ ਦੋ ਦੋ ਸੂਟ ਲੈ ਆਂਦੇ।
ਹਾਂ, ਇਹ ਅਸੀਂ ਵੈਸੇ ਲੈ ਆਂਦੇ, ਹੁਣ ਜਿਹੜਾ ਜਿਹਨੂੰ ਚੰਗਾ ਲੱਗੂਗਾ ਉਹ ਸਿਲਾਈ ਕਰ ਲਾਂਗੇ, ਕਿਉਂਕਿ ਸਿਲਾਈ ਤਾਂ ਆਪਾਂ ਖੁਦ ਘਰੇ ਹੀ ਕਰਨੇ ਹੁੰਦੇ ਆ।
ਉਹ ਉਵੇਂ ਹਾਂ ਸਿਲਾਈ ਕਰ ਲਾਂਗੇ, ਖੁਦ ਕਰਨੇ ਹੁੰਦੇ ਆ। ਸਹੀ ਗੱਲ ਆ।
ਹਾਂ, ਇਸੇ ਲਈ ਆਪਾਂ ਵੱਧ ਵੀ ਖਰੀਦ ਲਿਆਈਦੇ ਆ, ਕਿਉਂਕਿ ਆਪਾਂ ਕਿਹੜਾ ਉੱਥੇ ਸਵਾਈ ਦੇ ਪੈਸੇ ਦੇਣੇ ਆ।
ਹਾਂ, ਅਸੀਂ ਸਵਾਈ ਬਚਾ ਕੇ ਜਿਹੜੀ ਤੇ ਪੈਸੇ ਬਚਾਈ ਦੇ ਉਹ ਅਸੀਂ ਸੂਟਾਂ ਤੇ ਲਾ ਦਈਦੇ ਆ।
ਸਹੀ ਗੱਲ ਆ, ਉਹ ਫਿਰ ਆਪਾਂ ਸ਼ਾਪਿੰਗ ਹੀ ਕਰ ਲਈਦੀ ਹੈ ਵੀ ਚੱਲ ਕੋਈ ਹੋਰ ਚੀਜ਼ ਲੈ ਜਾਈਏ ਵੀ ਜਿਹਦਾ ਸਿਲਾਈ।
ਆ ਆਪਣਾ ਆ ਗਿਆ ਦੂਜਾ ਸੂਟ।
ਆਹ ਦੂਜਾ ਸੂਟ ਆਪਣਾ। ਆਹ ਦੇਖੋ, ਇਹਦੇ ਉੱਤੇ ਨਾ ਇਸ ਤਰ੍ਹਾਂ ਥੋੜਾ ਥੋੜਾ ਜਿਵੇਂ ਮਸ਼ੀਨ ਦੇ ਨਾਲ ਕੀਤਾ ਹੋਇਆ।
ਆ ਦੇਖੋ, ਆਊਟਲਾਈਨ ਕੀਤੀ ਨੂੰ ਹਾਈਲਾਈਟ ਕੀਤਾ ਵਿਆ।
ਹਾਂ, ਆਊਟਲਾਈਨ ਹਾਈਲਾਈਟ ਕੀਤਾ, ਪਰ ਮਸ਼ੀਨ ਦੇ ਨਾਲ ਕੀਤਾ ਹੋਇਆ ਇਹ। ਇਹਦੇ ਨਾਲ ਵੀ ਮਸਲੀਨ ਦਾ ਹੀ ਦੁਪੱਟਾ।
ਇਹਦੇ ਨਾਲ ਵੀ ਮਸਲੀਨ ਦਾ ਹੀ ਦੁਪੱਟਾ,
ਦੇਖੋ, ਸਾਰਿਆਂ ਨਾਲ ਬਸ ਦੁਪੱਟੇ ਜਿਹੜੇ ਉਹ ਸੇਮ ਹੀ ਆ।
ਮਸਲੀਨ ਦਾ ਹੀ ਦੁਪੱਟਾ। ਆਪਾਂ ਨਾ ਦੁਕਾਨ ਤੇ ਜ਼ਿਆਦਾ ਵੀਡੀਓ, ਦੁਕਾਨ ਤੇ ਨਾ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ ਕਿਉਂਕਿ ਉੱਥੇ ਸ਼ੋਰ ਸ਼ਰਾਬਾ ਬਾਹਲਾ, ਬਹੁਤ ਜ਼ਿਆਦਾ ਰਸ਼ ਹੁੰਦਾ।
ਤੇ ਕਾਟਨ ਦੀਆਂ ਹੀ ਸਲਵਾਰਾਂ ਆ ਦੇਖੋ ਇਹਨਾਂ ਨਾਲ।
ਹੁਣ ਤਾਂ ਵੈਸੇ ਹੀ ਜ਼ਿਆਦਾ ਰਸ਼ ਚੱਲੀ ਜਾਂਦਾ ਕਿਉਂਕਿ ਵਿਆਹਾਂ ਦਾ ਸੀਜ਼ਨ ਆ ਹਨਾ।
ਹਾਂ, ਵਿਆਹਾਂ ਸੀ ਸੀਜ਼ਨ ਜਿਹੜਾ ਸ਼ੁਰੂ ਹੋ ਗਿਆ, ਉਹ ਕਾਟਨ ਦੇ ਸੂਟ ਹੁਣ ਉਹਨਾਂ ਕੋਲੇ ਵੀ ਬਹੁਤ ਘੱਟ ਆ, ਦੁਕਾਨਾਂ ਵਾਲਿਆਂ ਕੋਲੇ ਵੀ।
ਹਾਂ, ਬਹੁਤ ਘੱਟ ਸੂਟ ਸੀਗੇ,
ਇਹ ਦੋ ਸੂਟ,
ਥੋੜੇ ਜਿਹੇ ਆਪਾਂ ਨੂੰ ਕੁਛ ਲੈਸ 'ਚ ਮਿਲ ਗਏ, ਥੋੜਾ ਜਿਹਾ ਹੀ ਫਰਕ ਪਿਆ ਵੈਸੇ ਤਾਂ।
ਹਾਂ, ਦੋ ਸੂਟ ਆਪਣੇ ਇਹ ਹੋ ਗਏ, ਤੀਜਾ ਸੂਟ ਆਪਾਂ ਹੀ ਲਿਆਂਦਾ।
ਤੀਸਰਾ ਸੂਟ ਇਹ ਆਪਣਾ, ਇਹਦੇ ਤੇ ਵੀ ਹਾਈਲਾਈਟ ਕੀਤਾ ਵਿਆ ਆਰੀ ਵਰਕ ਨਾਲ, ਆਰੀ ਵਰਕ ਕੀਤਾ ਵਿਆ ਇਹਦੇ ਤੇ। ਆ ਦੇਖੋ,
ਆਰੀ ਵਰਕ ਆ, ਵਿੱਚ ਹੀ ਹੈਂਡ ਦਾ ਟੱਚ ਆ ਇਹ।
ਹੈਂਡ ਦਾ ਟੱਚ ਦਿੱਤਾ ਹੋਇਆ
ਹਾਂ, ਵਿੱਚ ਆਰੀ ਵਰਕ ਆ।
ਤੇ ਇਹਦੇ ਨਾਲ ਵੀ ਮਸਲੀਨ ਦਾ ਹੀ ਦੁਪੱਟਾ।
ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ,
ਆਪਾਂ ਅੱਜ ਸਾਰੇ ਸੂਟ ਜਿਹੜੇ ਉਹ ਮਸਲੀਨ ਦੇ ਦੁਪੱਟਿਆਂ ਵਾਲੇ ਲੈ ਕੇ ਆਏ ਆ।
ਕਾਟਨ ਦੀ ਸਲਵਾਰ ਆ ਇਹਦੇ ਨਾਲ ਵੀ
ਕਾਟਨ ਦੀ ਇਹਦੇ ਨਾਲ ਸਲਵਾਰ ਆ ਪਲੇਨ।
ਤੇ ਮਸਲੀਨ ਦਾ ਦੁਪੱਟਾ ਇਹਦੇ ਨਾਲ ਵੀ।
ਕਲਰ ਵੀ ਜਿਹੜੇ ਆ ਉਹ ਲਾਈਟ ਹੀ ਲਿਆਂਦੇ ਆ, ਕਿਉਂਕਿ ਗਰਮੀ ਦੇ ਵਿੱਚ ਜਿਹੜੇ ਡਾਰਕ ਕਲਰ ਆ ਨਾ ਉਹ ਚੱਲਦੇ ਨਹੀਂਗੇ ਫਿਰ।
ਹਾਂ, ਕਿਉਂਕਿ ਗਰਮੀ 'ਚ ਜਿਹੜੇ ਡਾਰਕ ਕਲਰ ਨਾ ਉਹ ਪੈਂਦੇ ਨਹੀਂਗੇ ਜਾਂ ਪਾਏ ਸੋਹਣੇ ਵੀ ਨਹੀਂ ਲੱਗਦੇ।
ਹਾਂ, ਇੱਕ ਸੂਟ ਆਪਣਾ ਆਹ। ਆਹ ਦੇਖੋ,
ਆ ਦੇਖੋ ਜੀ, ਇਹਦੇ 'ਚ ਵੀ ਹੈਂਡ ਦਾ ਟੱਚ ਹੈ, ਇਹਦੇ 'ਚ ਤਾਂ ਜ਼ਿਆਦਾ ਦਿੱਤਾ ਹੋਇਆ ਹੈਂਡ ਦਾ ਟੱਚ। ਆ ਦੇਖੋ, ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਕਾਟਨ ਦਾ ਹੀ ਕੱਪੜਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ।
ਕੱਪੜਾ ਸੇਮ ਹੀ ਆ ਸਾਰੇ ਸੂਟਾਂ ਦਾ ਹੀ, ਜਿਹੜਾ ਕੱਪੜਾ ਡਿਜ਼ਾਈਨ ਦਾ ਤੇ ਬਸ ਰੰਗ ਦਾ ਹੀ ਜਿਵੇਂ ਫਰਕ ਆ, ਬਾਕੀ ਕੱਪੜਾ ਜਿਹੜਾ ਉਹ ਸੇਮ ਆ। ਦੁਪੱਟੇ ਵੀ ਸੇਮ ਆ ਸਾਰਿਆਂ ਨਾਲ ਹੀ, ਮਸਲੀਨ ਦੇ ਦੁਪੱਟੇ ਆ ਸਾਰਿਆਂ ਨਾਲ।
ਮਸਲੀਨ ਦੇ ਹੀ ਦੁਪੱਟੇ ਆ ਸਾਰਿਆਂ ਨਾਲ। ਹਾਂਜੀ, ਆਪਣੇ ਆ ਗਏ ਸੀ ਪ੍ਰਾਹੁਣੇ।
ਵਿੱਚ ਦੀ ਰਿਸ਼ਤੇਦਾਰ ਆ ਗਏ, ਫਿਰ ਉਹਨਾਂ ਨੂੰ ਆਪਾਂ ਚਾਹ ਪਾਣੀ ਬਣਾ ਕੇ ਦਿੱਤਾ। ਫਿਰ ਵਿੱਚ ਕੰਮਾਂ ਦਾ ਵੀ ਟਾਈਮ ਹੋ ਜਾਂਦਾ, ਕਿਉਂਕਿ ਜੇ 2 ਘੰਟੇ ਵੀ ਘਰੋਂ ਚਲੇ ਜਾਈਏ ਤੇ ਕੰਮ ਓਨਾ ਹੀ ਆਪਣਾ ਜਿਹੜੇ ਉਹ ਹੋ ਜਾਂਦੇ ਆ। ਆਪਾਂ ਕੱਪੜੇ ਕੁੱਪੜੇ ਬਦਲ ਲਏ, ਜਿਹੜੇ ਕੱਪੜੇ ਰਹਿੰਦੇ ਸੀ ਉਹ ਆਪਾਂ ਤੁਹਾਨੂੰ ਹੁਣ ਦਿਖਾ ਦਿੰਨੇ ਆ।
ਹਾਂ, ਵਿੱਚ ਦੀ ਉਹਨਾਂ ਨੂੰ ਸਾਰਾ ਚਾਹ ਪਾਣੀ ਬਣਾ ਕੇ ਦਿੱਤਾ।
ਆਹ ਦੇਖੋ,
ਆ ਦੇਖੋ ਜੀ,
ਇੱਕ ਸੂਟ ਆਪਾਂ ਲਿਆਂਦਾ
ਇਹ ਬਰਬਰੀ ਤੇ ਆ ਸੂਟ, ਇਸ ਤਰ੍ਹਾਂ ਹਾਈਲਾਈਟ ਕੀਤਾ ਹੋਇਆ। ਇਹ ਬਰਬਰੀ ਤੇ ਹੈ, ਇਹਦੇ ਨਾਲ ਬਰਬਰੀ ਦਾ ਹੀ ਦੁਪੱਟਾ ਪ੍ਰਿੰਟਡ।
ਇਹਦੇ ਨਾਲ।
ਆ ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਸੀ।
ਹਾਂ, ਇਹਦੇ ਨਾਲ ਸਲਵਾਰ ਆ, ਮਸਲੀਨ ਦੀ ਸਲਵਾਰ ਆ ਇਹਦੇ ਨਾਲ।
ਮਸਲੀਨ ਦੀ ਸਲਵਾਰ ਹੈ ਇਹਦੇ ਨਾਲ।
ਇੱਕ ਸੂਟ ਆਪਾਂ ਇਹ ਲੈ ਲਿਆ।
ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਰ ਲਓ ਚੈਨਲ ਨੂੰ ਫਟਾਫਟ ਸਬਸਕ੍ਰਾਈਬ, ਤਾਂ ਜੋ ਸਾਡੀਆਂ ਆਉਣ ਵਾਲੀਆਂ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਸਾਡੀ ਹਰੇਕ ਵੀਡੀਓ ਨੂੰ ਇੰਨਾ ਹੀ ਪਿਆਰ ਦਿਆ ਕਰੋ। ਤੇ ਆਹ ਦੋ ਸੂਟ ਆਪਾਂ ਮੰਮੀ ਵਾਸਤੇ ਲੈ ਕੇ ਆਏ ਆ, ਇੱਕ ਆਹ ਵਾਲਾ, ਇੱਕ ਆਹ ਵਾਲਾ। ਆਹ ਵਾਲਾ ਸੂਟ ਆ ਜਿਹੜਾ ਆਪਾਂ ਮੰਮੀ ਵਾਸਤੇ ਲੈ ਕੇ ਆਏ ਆ,
ਇਹ ਕਾਟਨ ਦਾ ਸੂਟ ਆ ਇਹ, ਤੇ ਇਹ ਸ਼ਿਮਰ ਵਾਲੀ ਕਾਟਨ ਆ, ਇਹਦੇ ਵਿੱਚ ਸ਼ਿਮਰ ਆ।
ਕਾਟਨ ਸ਼ਿਮਰ ਦਾ। ਮੰਮੀ ਕੋਲ ਪਹਿਲਾਂ ਵੀ ਇਸ ਸਟੱਫ ਦੇ ਕਾਫੀ ਸੂਟ ਆ ਨਾ।
ਹਾਂ, ਤੇ ਇਹਦੇ ਨਾਲ ਵੀ ਆ ਦੇਖੋ ਇਸ ਤਰ੍ਹਾਂ ਹੀ ਮਸਲੀਨ ਦਾ ਦੁਪੱਟਾ ਇਹਦੇ ਨਾਲ ਵੀ।
ਮਸਲੀਨ ਦਾ ਹੀ ਦੁਪੱਟਾ ਇਹਦੇ ਨਾਲ। ਅੱਜ ਮੰਮੀ ਨੂੰ ਵੀ ਮਸਲੀਨ ਦੇ ਦੁਪੱਟੇ ਵਾਲਾ ਸੂਟ ਹੀ ਲੈਣਾ। ਮੰਮੀ ਕੋਲ ਪਹਿਲਾਂ ਵੀ ਕਾਫੀ ਸੂਟ ਆ ਮਸਲੀਨ ਦੇ, ਪਰ ਗਰਮੀ 'ਚ ਵਧੀਆ ਲੱਗਦੇ ਆ ਇਹ।
ਕਾਫੀ ਸੂਟ ਆ, ਹਾਂ, ਮਸਲੀਨ ਦੇ ਦੁਪੱਟੇ ਵਾਲੇ ਆ, ਪਰ ਵਧੀਆ ਲੱਗਦੇ ਆ। ਹਾਂ, ਤੇ ਆਹ ਤਾਂ ਜਿਵੇਂ ਵੀ ਘੱਟ ਰੇਟ ਵਾਲਾ ਹੀ ਇਹ, ਬਿਨਾਂ ਦੁਪੱਟੇ ਤੋਂ ਆ।
ਮੰਮੀ ਨੇ ਕਿਹਾ ਸੀ ਕਿ ਮੈਨੂੰ ਚੱਲ ਇੱਕ ਥੋੜ੍ਹਾ ਜਿਹਾ ਸਸਤਾ ਲਿਆ ਦਿਓ, ਬਿਨਾਂ ਚੁੰਨੀ ਵਾਲਾ ਲਿਆ ਦਿਓ, ਪਰ ਇਹਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਸੂਟ ਦਾ।
ਹਾਂ, ਕਿਉਂਕਿ ਗਰਮੀ ਦੇ ਵਿੱਚ ਤਾਂ ਜਿੰਨੇ ਹੋਣ ਓਨੇ ਥੋੜੇ ਹੁੰਦੇ ਆ ਕੱਪੜੇ। ਇਹ ਆਪਾਂ ਕੀਤੀ ਹੈ ਸ਼ਾਪਿੰਗ।
ਇਹ ਆਪਾਂ ਕੱਪੜਿਆਂ ਦੀ ਸ਼ਾਪਿੰਗ ਕੀਤੀ ਅੱਜ।
ਹਾਂ,
ਤੇ ਅਸੀਂ ਜਦੋਂ ਵਾਪਸ ਆਉਂਦੇ ਪਏ ਸੀ ਤੇ ਆਉਂਦਿਆਂ ਆਉਂਦਿਆਂ ਸਾਨੂੰ ਹੋਰ ਦਿਖ ਗਿਆ। ਅਸੀਂ ਅੱਜ ਆਪਦੇ ਸ਼ਹਿਰੋਂ ਚੱਪਲਾਂ ਵੀ ਖਰੀਦ ਕੇ ਲਿਆਂਦੀਆਂ।
ਆ ਦੇਖੋ ਜੀ, ਅਸੀਂ ਦੋਨਾਂ ਨੇ ਚੱਪਲਾਂ ਵੀ ਇੱਕੋ ਜਿਹੀਆਂ ਲੈ ਲਈਆਂ। ਆ ਮੇਰੀਆਂ ਚੱਪਲਾਂ ਤੇ ਆ ਦੀਦੀ ਦੀਆਂ, ਅਸੀਂ ਦੋਵਾਂ ਨੇ ਸੇਮ ਚੱਪਲਾਂ ਖਰੀਦੀ।
ਸਟੈਪ ਦਾ ਬਸ ਫਰਕ ਆ ਥੋੜਾ ਜਿਹਾ, ਇਹਦਾ ਜਿਹੜਾ ਸਟੈਪ ਆ ਉਹ ਚੌੜਾ, ਇਹਦਾ ਜਿਹੜਾ ਸਟੈਪ ਆ ਉਹ ਬਰੀਕ ਆ।
ਕਿਉਂਕਿ ਦੀਦੀ ਦੇ ਨਾ ਚੌੜੇ ਸਟੈਪ ਵਾਲੀ ਚੱਪਲ ਪੈਂਦੀ ਨਹੀਂ ਪੈਰ 'ਚ।
ਹਾਂ, ਮੇਰੇ ਪੈਰ ਖਰਾਬ ਹੋ ਜਾਂਦੇ ਜਿਹੜੇ ਚੌੜਾ ਸਟੈਪ ਆ ਮੇਰਾ, ਕੋਈ ਵੀ ਭਾਵੇਂ ਚੌੜਾ ਸਟੈਪ ਆ ਪੈਂਦਾ ਨਹੀਂਗਾ, ਤੇ ਬਰੀਕ ਸਟੈਪ ਹੀ ਮੇਰੇ ਤਾਂ ਪੈਂਦਾ, ਮੇਰੇ ਪੈਰ ਖਰਾਬ ਹੋ ਜਾਂਦੇ, ਇਸੇ ਲਈ ਮੈਂ ਇਹ ਖਰੀਦ ਲਈਆਂ।
ਅਸੀਂ ਆਉਂਦੀਆਂ ਆਉਂਦੀਆਂ ਇਹ ਵੀ ਖਰੀਦ ਲਿਆਈਆਂ।
ਘਰੇ ਪਾਉਣ ਲਈ ਵਧੀਆ, ਸਾਨੂੰ ਵਧੀਆ ਲੱਗੀਆਂ।
ਘਰੇ ਹਾਂ ਵਧੀਆ ਕੰਫਰਟੇਬਲੀ ਰਹਿੰਦੀਆਂ ਚੱਪਲਾਂ, ਕਾਫੀ ਜ਼ਿਆਦਾ ਸੌਫਟ ਸੀ।
ਹਾਂ, ਸੌਫਟ ਆ ਜਿਹੜੀਆਂ ਥੱਲੋਂ ਆਹ ਚੀਜ਼ ਸੌਫਟ ਆ ਇਹਨਾਂ ਦੀ, ਤੇ ਘਰੇ ਵਧੀਆ ਪੈ ਸਕਦੀਆਂ ਵੀ।
ਤੇ ਸਾਨੂੰ ਆਉਂਦੇ ਆਉਂਦੇ ਇਹ ਦਿਖ ਗਈਆਂ, ਸਾਨੂੰ ਵਧੀਆ ਲੱਗੀਆਂ, ਅਸੀਂ ਦੋਨਾਂ ਨੇ ਇਹ ਵੀ ਇੱਕੋ ਜਿਹੀਆਂ ਲੈ ਲਈਆਂ।
ਇੰਨੀ ਕੁ ਆਪਾਂ ਜਿਹੜੀ ਸ਼ਾਪਿੰਗ,
ਸੋ ਅੱਜ ਦੀ ਆਪਣੀ ਇੰਨੀ ਕੁ ਸ਼ਾਪਿੰਗ ਸੀ। ਹੁਣ ਆਪਣੇ ਹੋਰ ਸਾਰੇ ਕੰਮਾਂ ਦਾ ਟਾਈਮ ਹੋਇਆ ਪਿਆ, ਆਪਾਂ ਉਹ ਕਰਦੇ ਹਾਂ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਕਿ ਸਾਡੇ ਕੱਪੜੇ ਜਿਹੜੇ ਤੁਹਾਨੂੰ ਕਿਵੇਂ ਲੱਗੇ।
ਸਾਡੀ ਸ਼ਾਪਿੰਗ ਆ ਜਿਹੜੀ ਤੁਹਾਨੂੰ ਕਿਵੇਂ ਦੀ ਲੱਗੀ। ਥੋੜੀ ਜਿਹੀ ਸ਼ਾਪਿੰਗ ਆਪਾਂ ਕੀਤੀ ਆ ਤੇ ਉਹ ਤੁਹਾਨੂੰ ਜਿਹੜੀ ਉਹ ਕਿਵੇਂ ਦੀ ਲੱਗੀ ਆ ਸਾਡੀ ਸ਼ਾਪਿੰਗ, ਤੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਸ ਦੇ ਨਾਲ ਹੀ ਆਪਾਂ ਵੀਡੀਓ the we and ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।